ਅੱਜ ਤੁਹਾਨੂੰ ਬਹੁਤ ਹੀ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਵਾਉਣ ਲੱਗਾ ਦੋਸਤੋ। ਇਸ ਜਗ੍ਹਾ ਤੇ ਅੰਗਰੇਜ਼ ਇੰਜੀਨੀਅਰ ਨੇ ਵੀ ਗੋਡੇ ਟੇਕਤੇ ਸੀਗੇ, ਉਹਨੇ ਇੱਕ ਭੁੱਲ ਕਰ ਲਈ ਸੀ ਇੱਥੇ। ਅੱਜ ਆਪਾਂ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਦੇਗਸਰ ਸਾਹਿਬ, ਪਿੰਡ ਕਟਾਣਾ, ਲੁਧਿਆਣਾ ਦੇ ਨੇੜੇ। ਬਹੁਤ ਵੀਰਾਂ ਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੋਊਗਾ, ਪਰ ਜਿਹੜੇ ਵੀਰਾਂ ਨੂੰ ਇਤਿਹਾਸ ਨਹੀਂ ਪਤਾ ਤਾਂ ਅੱਜ ਤੁਸੀਂ ਇੱਕ ਇਤਿਹਾਸ ਵੀ ਤੁਹਾਨੂੰ ਆ ਦਿਖਾਉਣ ਲੱਗਾ ਵਾਂ। ਇੱਥੇ ਇੱਕ ਬੇਰੀ ਦਾ ਦਰਖਤ ਆ ਬਹੁਤ ਪੁਰਾਣਾ। ਜੇ ਆਪਾਂ ਗੱਲ ਕਰੀਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ 20 ਫੱਗਣ 1675 ਬਿਕਰਮੀ ਨੂੰ ਇੱਥੇ ਆਏ ਸੀ ਤੇ ਉਸ ਤੋਂ ਬਾਅਦ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 11 ਪੋਹ 1761 ਬਿਕਰਮੀ, ਨਾਲ ਮੈਂ ਬਿਕਰਮੀ ਕਹਿ ਰਿਹਾ ਵਾਂ, ਬਾਕੀ ਤੁਸੀਂ ਇਤਿਹਾਸ ਵੀ ਦੇਖ ਰਹੇ ਹੋ, ਬਿਕਰਮੀ ਨੂੰ ਇੱਥੇ ਆਏ ਸੀ। ਤੇ ਉਸ ਤੋਂ ਬਾਅਦ ਕਹਿੰਦੇ ਵੀ ਨਹਿਰ ਕੱਢੀ ਗਈ। ਜਦੋਂ ਇਹ ਨਹਿਰ ਕੱਢੀ ਗਈ ਤਾਂ ਉਦੋਂ ਸਰਵੇ ਇਹ ਹੋਇਆ ਸੀ ਕਿ ਬੇਰੀ ਦਾ ਦਰਖਤ ਇੱਥੋਂ ਵੱਢ ਦਿੱਤਾ ਜਾਵੇ ਤੇ ਸਿੱਧੀ ਆਪਾਂ ਨਹਿਰ ਕੱਢਾਂਗੇ। ਪਰ ਕਹਿੰਦੇ ਜਦੋਂ ਇਸ ਦਰਖਤ ਨੂੰ ਵੱਢਣ ਲੱਗੇ ਤਾਂ ਉਹ ਅੰਗਰੇਜ਼ ਅੰਨ੍ਹਾ ਹੋ ਗਿਆ ਤੇ ਬੇਰੀ ਦੇ ਜਿੱਥੇ ਟੱਕ ਲੱਗਾ ਸੀਗਾ ਉਹਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਤਾਂ ਕਹਿੰਦੇ ਆ ਉਸ ਤੋਂ ਬਾਅਦ ਫਿਰ ਉਸ ਅੰਗਰੇਜ਼ ਨੇ ਭੁੱਲ ਬਖਸ਼ਾਈ, ਦੇਗ ਕਰਵਾਈ ਤੇ ਇਹ ਸੋਚਿਆ ਕਿ ਨਹਿਰ ਦੇ ਵਿੱਚ ਵਿੰਗ ਪਾਇਆ ਜਾਵੇ ਵੀ ਆਪਾਂ ਸਿੱਧੀ ਨਹਿਰ ਨਹੀਂ ਕੱਢਣੀ। ਨਹੀਂ ਤਾਂ ਅਕਸਰ ਆਪਾਂ ਦੇਖਦੇ ਹਾਂ ਪੁਲ ਜਾਂ ਨਹਿਰ ਜਾਂ ਜੋ ਅੰਗਰੇਜ਼ਾਂ ਦੇ ਬਣੇ ਹੋਏ ਆ, ਜਿੱਥੋਂ ਦੀ ਕੱਢਤਾ ਵੀ ਕਹਿੰਦੇ ਆ ਵੀ ਸਿੱਧੇ ਹੀ ਕੱਢਣਾ ਵਾ, ਹਨਾ। ਪਰ ਇਸ ਇਤਿਹਾਸਕ ਜਗ੍ਹਾ ਤੇ ਜਦੋਂ ਆਏ ਤਾਂ ਉਹਨਾਂ ਨੂੰ ਲੱਗਾ ਕਿ ਵੀ ਨਹੀਂ, ਇਹ ਨਹੀਂ ਹੋਣਾ। ਜਦੋਂ ਉਹਨਾਂ ਨੇ ਟੱਕ ਲਾਇਆ ਇਸ ਬੇਰੀ ਨੂੰ ਤੇ ਬਹੁਤ ਸ਼ਰਧਾ ਨਾਲ ਅੱਜ ਵੀ ਬਹੁਤ ਲੋਕ ਪੂਜਦੇ ਆ ਤੇ ਇੱਥੇ ਬਹੁਤ ਵਧੀਆ ਇਤਿਹਾਸਕ ਜਗ੍ਹਾ ਬਣੀ ਹੋਈ ਆ, ਮੱਥਾ ਟੇਕਦੇ ਆ। ਤੇ ਆਇਓ ਤੁਹਾਨੂੰ ਵੀ ਮੈਂ ਦਰਸ਼ਨ ਕਰਾਉਣਾ ਵਾ। ਤੇ ਉਸ ਤੋਂ ਬਾਅਦ ਭੁੱਲ ਬਖਸ਼ਾ ਕੇ ਕਹਿੰਦੇ ਵੀ ਇਸ ਤੋਂ ਨਹਿਰ ਦਾ ਜੋ ਵਿੰਗ ਪਾ ਕੇ ਫਿਰ ਨਹਿਰ ਕੱਢੀ ਗਈ ਸੀ। ਉਹਦਾ ਨਾਮ ਵੀ ਲਿਖਿਆ ਹੋਇਆ ਮਿਸਟਰ ਸਮਿਥ, ਤੇ ਉਹਨਾਂ ਨੇ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਵੀ ਬਣਵਾਇਆ ਸੀ। ਆ ਤੁਸੀਂ ਦੇਖੋਗੇ ਇਤਿਹਾਸ ਜਿਹੜਾ ਤੁਸੀਂ ਪੂਰਾ ਪਾਉਜ਼ ਕਰਕੇ ਪੜ੍ਹ ਸਕਦੇ ਹੋ। ਤੇ ਉਹਦਾ ਨਾਮ ਇੱਥੇ ਸਪੈਸ਼ਲ ਲਿਖਿਆ ਗਿਆ ਵਾ ਵੀ ਇਸ ਬੰਦੇ ਨੇ ਆ ਕੇ ਇੱਥੇ ਸਰਵੇ ਕੀਤਾ ਸੀ ਤੇ ਉਸ ਤੋਂ ਬਾਅਦ ਇਹਨੇ ਸੋਚਿਆ ਸੀ ਕਿ ਬੇਰੀ ਦਾ ਦਰਖਤ ਕੱਟ ਦਈਏ। ਪਰ ਇਤਿਹਾਸਕ ਜਗ੍ਹਾ ਹੋਣ ਦੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਵੀ ਆਪਣਾ ਘੋੜਾ ਇਸ ਬੇਰੀ ਨਾਲ ਹੀ ਬੰਨ੍ਹਿਆ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਆਪਣਾ ਘੋੜਾ ਇਸੇ ਬੇਰੀ ਦੇ ਦਰਖਤ ਨਾਲ ਬੰਨ੍ਹਿਆ। ਬਿਲਕੁਲ ਨਾਲ ਦੀ ਨਹਿਰ ਲੰਘਦੀ ਹੈ, ਤੁਹਾਨੂੰ ਮੈਂ ਇੱਥੋਂ ਦਿਖਾਊਂਗਾ, ਬਿਲਕੁਲ ਨਾਲ ਦੀ। ਤੇ ਨਹਿਰ ਨੂੰ ਪਾਸੇ ਦੀ ਕੱਢਣਾ ਪਿਆ ਫਿਰ। ਤੇ ਇਹ ਬੇਰੀ ਦਾ ਇਤਿਹਾਸਕ ਦਰਖਤ ਅੱਜ ਵੀ ਮੌਜੂਦ ਹੈ ਇੱਥੇ। ਆਹ ਨਹਿਰ ਜਾਂਦੀ ਹੈ ਇੱਧਰਲੇ ਪਾਸੇ ਦੇਖੋਗੇ ਤੇ ਇੱਧਰਲੇ ਪਾਸੇ ਇਹ ਬੇਰੀ ਦਾ ਦਰਖਤ ਹੈਗਾ ਵਾ। ਤੇ ਸੰਗਤਾਂ ਬਹੁਤ ਸ਼ਰਧਾ ਨਾਲ ਆਉਂਦੀਆਂ, ਪੂਜਦੀਆਂ, ਇੱਥੇ ਪਾਠ ਕਰਦੇ ਆ, ਬੈਠਦੇ ਆ ਤੇ ਬਹੁਤ ਸੋਹਣੀ ਜਗ੍ਹਾ ਬਣਾਈ ਗਈ ਆ। ਤੇ ਆਹ ਦੇਖੋ, ਤੇ ਇਹੋ ਜਿਹੀਆਂ ਇਤਿਹਾਸਕ ਜਗ੍ਹਾ ਆਪਾਂ ਹੋਰ ਵੀ ਦਿਖਾਉਂਦੇ ਰਵਾਂਗੇ ਤੁਹਾਨੂੰ। ਪਰ ਦੇਖੋ ਵੀ ਕਿੰਨੀ ਇਤਿਹਾਸਕ ਜਗ੍ਹਾ ਹੈਗੀ ਆ, ਜਿੱਥੇ ਇੱਕ ਅੰਗਰੇਜ਼ ਨੂੰ ਵੀ ਇਹ ਸੋਚਣਾ ਪਿਆ ਕਿ ਵੀ ਨਹੀਂ, ਵੀ ਇੱਥੇ ਵਾਕਈ ਕੋਈ ਸ਼ਕਤੀਸ਼ਾਲੀ ਜਗ੍ਹਾ ਹੈਗੀ ਆ। ਆਹ ਦੇਖੋ ਜੀ, ਇਹ ਫੋਟੋਆਂ ਲੱਗੀਆਂ ਹੋਈਆਂ ਉਦੋਂ ਦੀਆਂ, ਗੁਰੂ ਹਰਗੋਬਿੰਦ ਸਾਹਿਬ ਦੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ। ਤੇ ਆਹ ਪੂਰਾ ਇਤਿਹਾਸ ਇਹਨੂੰ ਤੁਸੀਂ ਪੜ੍ਹ ਸਕਦੇ ਹੋ। 1100 ਘੋੜਸਵਾਰਾਂ ਦੇ ਨਾਲ 52 ਕਲਗੀਆਂ ਵਾਲਾ ਜਾਮਾ ਵੀ ਨਾਲ ਸੀ ਮਹਾਰਾਜ ਜੀ ਦੇ, ਛੇਵੇਂ ਪਾਤਸ਼ਾਹ ਜੀ ਦੇ, ਜਦੋਂ ਉਹ ਇੱਥੇ ਪਹੁੰਚੇ ਸੀਗੇ। ਤੇ ਹੁਣ ਤਾਂ ਬਹੁਤ ਵੱਡਾ ਇਤਿਹਾਸਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਇਹ, ਪਰ ਉਦੋਂ ਕਹਿੰਦੇ ਬੇਰੀ ਦਾ ਦਰਖਤ ਹੁੰਦਾ ਸੀਗਾ ਤੇ ਇਸ ਜਗ੍ਹਾ ਤੇ ਠਹਿਰ ਬਣਾਈ ਸੀ। ਇੱਕ ਇੱਕ ਰਾਤ ਦੋਨੋਂ ਪਾਤਸ਼ਾਹਾਂ ਨੇ ਵਿਸ਼ਰਾਮ ਕੀਤਾ ਸੀ ਇਸ ਜਗ੍ਹਾ ਤੇ। ਤੇ ਇਸ ਤੋਂ ਬਾਅਦ ਜਿਵੇਂ 52 ਕਲਗੀਆਂ ਵਾਲਾ ਚੋਲਾ ਤਾਂ ਕਢਾਣੀ ਕਲਾਂ ਪਿਆ ਹੋਇਆ ਵਾ, ਆਪਾਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਉਸਦੇ। ਤੇ ਜਦੋਂ ਤੁਸੀਂ ਰੋਪੜ ਵੱਲ ਨੂੰ ਜਾਂਦੇ ਆ ਤਾਂ ਕਟਾਣਾ ਪਿੰਡ ਆ, ਦੇਗਸਰ ਸਾਹਿਬ ਗੁਰਦੁਆਰਾ ਸਾਹਿਬ ਆ, ਤੁਹਾਨੂੰ ਬੋਰਡ ਵੀ ਲੱਗਾ ਮਿਲ ਜਾਊਗਾ। ਜੇ ਤੁਸੀਂ ਦਰਸ਼ਨ ਕਰਨ ਜਾਣਾ ਚਾਹੁੰਦੇ ਹੋ ਤਾਂ ਇੱਥੇ ਤੁਹਾਨੂੰ ਮੈਂ ਅੱਗੇ ਨਹਿਰ ਤੇ ਦਿਖਾਉਣਾ ਵਾ, ਇਹ ਮੇਨ ਰੋਡ ਤੇ ਇੱਥੇ ਬੋਰਡ ਲੱਗਾ ਹੋਇਆ ਵਾ, ਆਹ ਦੇਖੋ ਜੀ। ਤੇ ਉਮੀਦ ਕਰਦੇ ਆ ਵੀਡੀਓ ਵਧੀਆ ਲੱਗੀ ਹੋਗੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਪਿਆਰਿਓ ਵੀਡੀਓ ਦੇਖਣ ਵਾਸਤੇ। ਇਹੋ ਜਿਹੇ ਇਤਿਹਾਸਕ ਜਗ੍ਹਾ ਦੇ ਆਪਾਂ ਹੋਰ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਰਵਾਂਗੇ। ਧੰਨਵਾਦ ਜੀ।